ਲੜਕੀ ਪਿਆਰ ਕਰਦੀ ਹੈ ਜਾਂ ਨਹੀਂ, ਕਿਵੇਂ ਜਾਣਨਾ ਹੈ? ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡੇ ਸਾਰਿਆਂ ਦਾ ਸਾਡੇ ਚੈਨਲ ਦੇ ਉੱਪਰ। ਅਗਰ ਮੈਂ ਸਹੀ ਹਾਂ ਤਾਂ ਤੁਹਾਨੂੰ ਕਿਸੇ ਦੇ ਨਾਲ ਪਿਆਰ ਹੋ ਗਿਆ ਹੈ ਅਤੇ ਤੁਸੀਂ ਉਸ ਨੂੰ ਆਪਣੇ ਦਿਲ ਦੀ ਗੱਲ ਦੱਸਣਾ ਚਾਹੁੰਦੇ ਹੋ, ਯਾਨੀ ਕਿ ਉਸ ਨੂੰ ਪ੍ਰਪੋਜ਼ ਕਰਨ ਦੇ ਬਾਰੇ ਸੋਚ ਰਹੇ ਹੋ, ਲੇਕਿਨ ਤੁਹਾਡੇ ਮਨ ਦੇ ਵਿੱਚ ਇਹ ਸਵਾਲ ਉੱਠ ਰਿਹਾ ਹੈ ਕਿ ਉਹ ਮੈਨੂੰ ਪਿਆਰ ਕਰਦੀ ਹੈ ਜਾਂ ਨਹੀਂ। ਅਗਰ ਉਹ ਤੁਹਾਨੂੰ ਪਿਆਰ ਨਹੀਂ ਕਰਦੀ ਤਾਂ ਪ੍ਰਪੋਜ਼ਲ ਠੁਕਰਾ ਸਕਦੀ ਹੈ, ਲੇਕਿਨ ਅਜਿਹਾ ਨਹੀਂ ਹੋਣਾ ਚਾਹੀਦਾ। ਤੁਹਾਡਾ ਪ੍ਰਪੋਜ਼ਲ ਨੂੰ ਉਹ ਠੁਕਰਾਏ, ਐਸੀ ਪਰੇਸ਼ਾਨੀ ਹੀ ਨਹੀਂ ਹੋਣੀ ਚਾਹੀਦੀ। ਇਸ ਲਈ ਅੱਜ ਅਸੀਂ ਤੁਹਾਨੂੰ ਦੱਸਾਂਗੇ ਕਿ ਲੜਕੀ ਤੁਹਾਨੂੰ ਪਿਆਰ ਕਰਦੀ ਹੈ ਜਾਂ ਨਹੀਂ, ਕਿਵੇਂ ਜਾਣ ਸਕਦੇ ਹਾਂ? ਆਖਿਰ ਕਿਵੇਂ ਸਮਝੀਏ ਕਿ ਉਹ ਸਿਰਫ ਮੈਨੂੰ ਪਿਆਰ ਕਰਦੀ ਹੈ? ਕਿਸੇ ਦੇ ਦਿਲ ਦੀ ਗੱਲ ਕਿਵੇਂ ਸਮਝੀਏ? ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਮਨ ਦੇ ਵਿੱਚ ਉੱਠ ਰਹੇ ਇਹਨਾਂ ਸਵਾਲਾਂ ਨੂੰ ਗਾਰੰਟੀ ਦੇ ਨਾਲ ਕਲੀਅਰ ਕਰ ਦੇਵਾਂਗੇ। ਇਸ ਲਈ ਅੰਤ ਤੱਕ ਬਣੇ ਰਹੋ ਇਸ ਵੀਡੀਓ ਦੇ ਵਿੱਚ, ਕਿਉਂਕਿ ਇਸ ਵੀਡੀਓ ਦੀ ਇੱਕ ਇੱਕ ਗੱਲ ਤੁਹਾਡੇ ਲਈ ਬਹੁਤ ਕੰਮ ਦੀ ਹੈ। ਨੰਬਰ 1, ਤੁਹਾਨੂੰ ਬਾਰ-ਬਾਰ ਦੇਖਣਾ। ਉਹ ਲੜਕੀ ਤੁਹਾਨੂੰ ਪਿਆਰ ਕਰਦੀ ਹੈ ਜਾਂ ਨਹੀਂ, ਇਹ ਜਾਣਨ ਦਾ ਇਹ ਸਭ ਤੋਂ ਆਸਾਨ ਤਰੀਕਾ ਹੈ। ਅਗਰ ਉਹ ਤੁਹਾਨੂੰ ਬਾਰ-ਬਾਰ ਦੇਖਦੀ ਹੈ ਅਤੇ ਤੁਸੀਂ ਇੱਕ ਵਾਰ ਨਹੀਂ ਕਈ ਵਾਰ ਨੋਟਿਸ ਕੀਤਾ ਹੈ, ਜਦੋਂ ਤੁਸੀਂ ਉਸ ਨੂੰ ਦੇਖਦੇ ਹੋ ਉਹ ਮੁਸਕਰਾ ਦਿੰਦੀ ਹੈ ਜਾਂ ਘਬਰਾ ਕੇ ਆਪਣੀਆਂ ਨਜ਼ਰਾਂ ਨੀਵੀਆਂ ਕਰ ਲੈਂਦੀ ਹੈ ਜਾਂ ਫਿਰ ਹੋਰ ਕਿਤੇ ਦੇਖਣ ਲੱਗ ਜਾਂਦੀ ਹੈ, ਤਾਂ ਇੱਥੇ ਸਪਸ਼ਟ ਹੋ ਜਾਂਦਾ ਹੈ ਕਿ ਉਹ ਤੁਹਾਡੇ ਵੱਲ ਅਟਰੈਕਟ ਯਾਨੀ ਕਿ ਆਕਰਸ਼ਿਤ ਹੋ ਰਹੀ ਹੈ। ਉਹ ਤੁਹਾਨੂੰ ਲਾਈਕ ਕਰਦੀ ਹੈ, ਤੁਸੀਂ ਉਸ ਨੂੰ ਪਸੰਦ ਹੋ। ਲੇਕਿਨ ਇੱਥੇ ਧਿਆਨ ਦੇਣ ਵਾਲੀ ਗੱਲ ਇਹ ਹੈ ਕਿ ਤੁਸੀਂ ਇਹ ਚੰਗੀ ਤਰ੍ਹਾਂ ਪਤਾ ਕਰ ਲਓ ਕਿਤੇ ਉਹ ਸਭ ਨੂੰ ਤਾਂ ਨਹੀਂ ਦੇਖਦੀ, ਕਿਤੇ ਉਸ ਦੀ ਸਭ ਨੂੰ ਦੇਖ ਕੇ ਮੁਸਕਰਾਉਣ ਦੀ ਆਦਤ ਤਾਂ ਨਹੀਂ। ਕੁਝ ਲੜਕੇ ਅਤੇ ਲੜਕੀਆਂ ਦੀ ਆਦਤ ਵੀ ਹੁੰਦੀ ਹੈ ਕਿਸੇ ਨਾ ਕਿਸੇ ਨੂੰ ਦੇਖਦੇ ਰਹਿਣ ਅਤੇ ਮੁਸਕਰਾਉਣ ਦੀ। ਨੰਬਰ 2, ਇਗਨੋਰ ਕਰਨਾ ਜਾਂ ਨਜ਼ਰਾਂ ਚੁਰਾਉਣਾ। ਕੁਝ ਲੜਕੀਆਂ ਤੇ ਲੜਕੇ ਆਪਣੇ ਐਟੀਟਿਊਡ ਦੀ ਵਜ੍ਹਾ ਦੇ ਨਾਲ ਉਹ ਜਿਸ ਨਾਲ ਵੀ ਪਿਆਰ ਕਰਦੇ ਨੇ ਉਸ ਨੂੰ ਬੇਵਜ੍ਹਾ ਹੀ ਇਗਨੋਰ ਕਰਨ ਲੱਗ ਜਾਂਦੇ ਨੇ। ਉਸ ਨਾਲ WhatsApp ਜਾਂ ਮੋਬਾਈਲ ਦੇ ਉੱਪਰ ਬਹੁਤ ਗੱਲਾਂ ਕਰਦੇ ਨੇ, ਪਰ ਜਦੋਂ ਸਾਹਮਣੇ ਹੁੰਦੀ ਹੈ ਤਾਂ ਉਸ ਨਾਲ ਗੱਲ ਵੀ ਨਹੀਂ ਕਰਦੇ, ਕਿਉਂਕਿ ਉਹ ਚਾਹੁੰਦੇ ਨੇ ਕਿ ਪਹਿਲਾਂ ਕਿ ਉਹ ਗੱਲ ਕਰੇ। ਤੁਹਾਡੀ ਇਗਨੋਰ ਅਤੇ ਗੱਲ ਨਾ ਕਰਨ ਦੇ ਨਾਲ ਉਹ ਨਰਵਸ ਵੀ ਹੋ ਸਕਦੀ ਹੈ। ਹੁਣ ਗੱਲ ਰਹੀ ਨਜ਼ਰਾਂ ਚੁਰਾਉਣ ਦੀ, ਜ਼ਿਆਦਾਤਰ ਪਿਆਰ ਦੇ ਵਿੱਚ ਇਸ ਤਰ੍ਹਾਂ ਹੀ ਹੁੰਦਾ ਹੈ, ਕਿਉਂਕਿ ਸਾਹਮਣੇ ਵਾਲੇ ਨੂੰ ਦੇਖ ਕੇ ਦਿਲ ਦੀ ਧੜਕਣ ਤੇਜ਼ ਹੋ ਜਾਂਦੀ ਹੈ ਅਤੇ ਘਬਰਾਹਟ ਮਹਿਸੂਸ ਹੋਣ ਲੱਗਦੀ ਹੈ। ਨੰਬਰ 3, ਤੁਹਾਨੂੰ ਦੇਖ ਕੇ ਖੁਸ਼ ਹੋ ਜਾਣਾ। ਲੜਕੀ ਤੁਹਾਨੂੰ ਪਿਆਰ ਕਰਦੀ ਹੈ ਜਾਂ ਨਹੀਂ, ਇਹ ਜਾਣਨ ਦਾ ਤੀਸਰਾ ਤਰੀਕਾ ਹੈ। ਉਹ ਅਗਰ ਤੁਹਾਨੂੰ ਪਿਆਰ ਕਰਦੀ ਹੈ ਜਾਂ ਕਰਦਾ ਹੈ ਤਾਂ ਜਿਵੇਂ ਹੀ ਤੁਸੀਂ ਉਸਦੇ ਸਾਹਮਣੇ ਜਾਂਦੇ ਹੋ ਤਾਂ ਉਸਦਾ ਚਿਹਰਾ ਅਚਾਨਕ ਖੁਸ਼ ਹੋ ਜਾਂਦਾ ਹੈ। ਉਹ ਤੁਹਾਨੂੰ ਦੇਖ ਕੇ ਮੁਸਕਰਾਉਣ ਲੱਗਦੀ ਹੈ। ਤੁਹਾਨੂੰ ਦੇਖ ਕੇ ਉਸਨੂੰ ਘਬਰਾਹਟ ਵੀ ਹੋ ਸਕਦੀ ਹੈ। ਉਹ ਤੁਹਾਨੂੰ ਦੇਖ ਕੇ ਅਨਕੰਫਰਟੇਬਲ ਫੀਲ ਕਰ ਸਕਦੀ ਹੈ। ਉਹ ਆਪਣੇ ਕੱਪੜਿਆਂ ਨੂੰ ਠੀਕ ਕਰਨ ਲੱਗਦੀ ਹੈ, ਆਪਣੇ ਵਾਲਾਂ ਨੂੰ ਠੀਕ ਕਰਨ ਲੱਗਦੀ ਹੈ, ਕੁਝ ਅਜਿਹੀਆਂ ਹਰਕਤਾਂ। ਨੰਬਰ 4, ਤੁਹਾਡੇ ਬਾਰੇ ਜਾਣਨ ਦੀ ਕੋਸ਼ਿਸ਼ ਕਰਨਾ।
ਅਗਰ ਉਹ ਤੁਹਾਡੇ ਨਾਲ ਪਿਆਰ ਕਰਦੀ ਹੈ ਤਾਂ ਉਹ ਤੁਹਾਡੇ ਬਾਰੇ ਜਾਣਨ ਦੀ ਕੋਸ਼ਿਸ਼ ਜ਼ਰੂਰ ਕਰੇਗੀ। ਤੁਹਾਡੇ ਦੋਸਤਾਂ ਤੋਂ ਤੁਹਾਡੇ ਬਾਰੇ ਜਾਣਨ ਦੀ ਕੋਸ਼ਿਸ਼ ਜ਼ਰੂਰ ਕਰੇਗੀ। ਤੁਹਾਡੇ ਕਰੀਅਰ ਨੂੰ ਲੈ ਕੇ ਤੁਸੀਂ ਕੀ ਕਰਨਾ ਚਾਹੁੰਦੇ ਹੋ ਅਤੇ ਕੀ ਕਰ ਰਹੇ ਹੋ, ਉਹ ਇਸ ਦੇ ਬਾਰੇ ਤੁਹਾਡੇ ਤੋਂ ਜ਼ਰੂਰ ਪੁੱਛੇਗੀ। ਉਹ ਤੁਹਾਡੇ ਕੋਲੋਂ ਇਹ ਵੀ ਪੁੱਛ ਸਕਦੀ ਹੈ ਕਿ ਤੁਹਾਡੀ ਕੋਈ ਗਰਲਫ੍ਰੈਂਡ ਹੈ ਜਾਂ ਨਹੀਂ। ਅਗਰ ਉਹ ਤੁਹਾਡੇ ਤੋਂ ਗਰਲਫ੍ਰੈਂਡ ਦੇ ਬਾਰੇ ਪੁੱਛਦੀ ਹੈ ਤੇ ਸਪਸ਼ਟ ਹੋ ਜਾਂਦਾ ਹੈ ਕਿ ਉਹ ਤੁਹਾਨੂੰ ਆਪਣਾ ਬॉयਫ੍ਰੈਂਡ ਬਣਾਉਣਾ ਚਾਹੁੰਦੀ ਹੈ। ਨੰਬਰ 5, ਤੁਹਾਡੇ ਆਸ-ਪਾਸ ਰਹਿਣਾ। ਅਗਰ ਲੜਕੀ ਤੁਹਾਨੂੰ ਪਿਆਰ ਕਰਦੀ ਹੈ ਤਾਂ ਉਹ ਤੁਹਾਡੇ ਆਸ-ਪਾਸ ਹੀ ਰਹੇਗੀ। ਭਲੇ ਹੀ ਉਹ ਤੁਹਾਡੇ ਨਾਲ ਗੱਲ ਨਾ ਕਰੇ, ਲੇਕਿਨ ਉਹ ਤੁਹਾਨੂੰ ਆਸ-ਪਾਸ ਹੀ ਦੇਖਣ ਨੂੰ ਮਿਲੇਗੀ। ਅਗਰ ਉਹ ਤੁਹਾਨੂੰ ਪਿਆਰ ਕਰਦੀ ਹੈ ਤਾਂ ਉਹ ਤੁਹਾਡੀਆਂ ਨਜ਼ਰਾਂ ਦੇ ਸਾਹਮਣੇ ਹੀ ਰਹੇਗੀ। ਨੰਬਰ 6, ਮੈਸੇਜ ਦਾ ਰਿਪਲਾਈ। ਜਦੋਂ ਤੁਸੀਂ ਆਪਣੇ WhatsApp ਤੋਂ ਕੋਈ ਵੀ ਮੈਸੇਜ ਕਰਦੇ ਹੋ ਤਾਂ ਬਿਨਾਂ ਕਿਸੇ ਦੇਰੀ ਤੋਂ ਉਸ ਦਾ ਰਿਪਲਾਈ ਕਰਦੀ ਹੈ, ਜਿਵੇਂ ਕਿ ਉਹ ਤੁਹਾਡੇ ਹੀ ਮੈਸੇਜ ਦਾ ਇੰਤਜ਼ਾਰ ਕਰ ਰਹੀ ਸੀ। ਉਹ ਤੁਹਾਡੇ ਮੈਸੇਜ ਦਾ ਲੰਬਾ ਚੌੜਾ ਜਵਾਬ ਦਿੰਦੀ ਹੈ ਜਾਂ ਫਿਰ ਉਹ ਬਿਨਾਂ ਕਿਸੇ ਕੰਮ ਤੋਂ ਤੁਹਾਨੂੰ ਮੈਸੇਜ ਕਰਦੀ ਰਹਿੰਦੀ ਹੈ, ਤਾਂ ਇਸ ਗੱਲ ਤੋਂ ਸਪਸ਼ਟ ਹੋ ਜਾਂਦਾ ਹੈ ਕਿ ਉਹ ਤੁਹਾਡੇ ਵਿੱਚ ਇੰਟਰਸਟਿਡ ਹੈ। ਨੰਬਰ 7, ਜੈਲਸ ਜਾਂ ਜਲਨ ਫੀਲ ਕਰਨਾ ਲੜਕੀ ਦੇ ਦਿਲ ਦੀ ਗੱਲ ਜਾਣਨ ਦਾ ਸਭ ਤੋਂ ਬਿਹਤਰੀਨ ਤਰੀਕਾ ਹੈ। ਅਗਰ ਉਹ ਤੁਹਾਨੂੰ ਪਿਆਰ ਕਰਦੀ ਹੈ ਤਾਂ ਤੁਸੀਂ ਜਦੋਂ ਵੀ ਕਿਸੇ ਲੜਕੀ ਦੇ ਨਾਲ ਗੱਲਬਾਤ ਕਰਦੇ ਹੋਵੋਗੇ ਜਾਂ ਉਸ ਦੇ ਸਾਹਮਣੇ ਕਿਸੇ ਲੜਕੀ ਦੀ ਤਾਰੀਫ ਕਰਦੇ ਹੋਵੋਗੇ ਤਾਂ ਉਸ ਨੂੰ ਜਲਨ ਜ਼ਰੂਰ ਫੀਲ ਹੋਵੇਗੀ। ਹੁਣ ਸਵਾਲ ਇਹ ਉੱਠਦਾ ਹੈ ਕਿ ਇਹ ਪਤਾ ਕਿਵੇਂ ਚੱਲੇਗਾ ਕਿ ਉਹ ਜੈਲਸ ਫੀਲ ਕਰਦੀ ਹੈ ਜਾਂ ਨਹੀਂ? ਅਜ਼ਮਾਉਣ ਦੇ ਲਈ ਤੁਸੀਂ ਉਸ ਦੇ ਸਾਹਮਣੇ ਕਿਸੇ ਲੜਕੀ ਦੀ ਤਾਰੀਫ ਕਰੋ, ਜਿਵੇਂ ਕਿ ਅੱਜ ਉਹ ਲੜਕੀ ਕਿੰਨੀ ਸੋਹਣੀ ਲੱਗ ਰਹੀ ਹੈ, ਜਾਂ ਫਿਰ ਮੈਨੂੰ ਉਹ ਲੜਕੀ ਬਹੁਤ ਚੰਗੀ ਲੱਗਦੀ ਹੈ, ਮੈਂ ਉਸ ਦੇ ਵਰਗੀ ਲੜਕੀ ਅੱਜ ਤੱਕ ਨਹੀਂ ਦੇਖੀ। ਫਿਰ ਉਸ ਦੇ ਚਿਹਰੇ ਨੂੰ ਦੇਖਿਓ। ਅਗਰ ਤੁਹਾਨੂੰ ਉਸ ਦੇ ਚਿਹਰੇ ਤੇ ਉਦਾਸੀ ਜਾਂ ਗੁੱਸਾ ਨਜ਼ਰ ਆਉਂਦਾ ਹੈ ਤੇ ਸਪਸ਼ਟ ਹੋ ਜਾਂਦਾ ਹੈ ਕਿ ਉਹ ਜਲਨ ਫੀਲ ਕਰ ਰਹੀ ਹੈ। ਨੰਬਰ 8, ਸੋਸ਼ਲ ਮੀਡੀਆ ਤੇ ਫੋਲੋ ਕਰਨਾ। ਅਗਰ ਉਹ ਫੇਸਬੁੱਕ, ਇੰਸਟਾਗ੍ਰਾਮ ਆਦਿ ਸੋਸ਼ਲ ਮੀਡੀਆ ਪਲੇਟਫਾਰਮ ਦਾ ਪ੍ਰਯੋਗ ਕਰਦੀ ਹੈ ਅਤੇ ਉਹ ਇਹਨਾਂ ਤੇ ਤੁਹਾਨੂੰ ਫੋਲੋ ਅਤੇ ਲਾਈਕ ਕਰਦੀ ਹੈ ਤਾਂ ਇਸ ਦਾ ਸਿੱਧਾ ਜਿਹਾ ਅਰਥ ਹੈ ਉਹ ਤੁਹਾਨੂੰ ਪਸੰਦ ਕਰਦੀ ਹੈ ਜਾਂ ਫਿਰ ਤੁਹਾਡੇ ਵਿੱਚ ਇੰਟਰਸਟਿਡ ਹੈ। ਨੰਬਰ 9, ਤੁਹਾਨੂੰ ਟੱਚ ਕਰਨ ਦੀ ਕੋਸ਼ਿਸ਼ ਕਰਨਾ। ਅਗਰ ਉਹ ਤੁਹਾਨੂੰ ਲਾਈਕ ਕਰਦੀ ਹੈ ਤਾਂ ਉਹ ਤੁਹਾਨੂੰ ਟੱਚ ਕਰਨ ਦੀ ਕੋਸ਼ਿਸ਼ ਜ਼ਰੂਰ ਕਰੇਗੀ। ਜਿਵੇਂ ਕਿ ਤੁਸੀਂ ਉਸ ਤੋਂ ਪੈਨ ਮੰਗਿਆ ਤਾਂ ਪੈਨ ਨੂੰ ਦਿੰਦੇ ਵਕਤ ਤੁਹਾਡੇ ਹੱਥਾਂ ਨੂੰ ਜ਼ਰੂਰ ਛੂਹੇਗੀ। ਅਗਰ ਤੁਸੀਂ ਉਸ ਦੇ ਕੋਲ ਬੈਠੇ ਹੋ ਤਾਂ ਉਹ ਇਹ ਕੋਸ਼ਿਸ਼ ਜ਼ਰੂਰ ਕਰੇਗੀ ਕਿ ਉਸ ਦੇ ਹੱਥ ਤੁਹਾਡੇ ਹੱਥਾਂ ਦੇ ਨਾਲ ਟੱਚ ਹੋਣ। ਅਗਰ ਤੁਹਾਨੂੰ ਦੱਸੇ ਗਏ 9 ਸੰਕੇਤਾਂ ਦੇ ਵਿੱਚੋਂ 5 ਸੰਕੇਤ ਮਿਲ ਰਹੇ ਨੇ ਤਾਂ 80% ਕਿਹਾ ਜਾ ਸਕਦਾ ਹੈ ਕਿ ਉਹ ਤੁਹਾਨੂੰ ਪਿਆਰ ਕਰਦੀ ਹੈ। ਪਰ ਅਗਰ ਤੁਹਾਨੂੰ 9 ਸੰਕੇਤਾਂ ਦੇ ਵਿੱਚ 9 ਸੰਕੇਤ ਦੇਖਣ ਨੂੰ ਮਿਲ ਰਹੇ ਨੇ ਤਾਂ ਤੁਹਾਨੂੰ ਹੁਣ ਕੋਈ ਵੀ ਦੇਰੀ ਨਹੀਂ ਕਰਨੀ ਚਾਹੀਦੀ। ਉਸ ਨੂੰ ਜਾ ਕੇ ਆਪਣੇ ਦਿਲ ਦੀ ਗੱਲ ਦੱਸ ਸਕਦੇ ਹੋ ਅਤੇ ਉਹ ਤੁਹਾਡਾ ਇੰਤਜ਼ਾਰ ਕਰ ਰਹੀ ਹੈ। ਅਗਰ ਤੁਹਾਡੇ ਮਨ ਦੇ ਵਿੱਚ ਕਿਸੇ ਤਰ੍ਹਾਂ ਦੀ ਕਨਫਿਊਜ਼ਨ ਜਾਂ ਫਿਰ ਕੋਈ ਡਾਊਟ ਹੈ ਤਾਂ ਸਾਨੂੰ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ, ਅਸੀਂ ਤੁਹਾਡੀ ਪੂਰੀ ਪੂਰੀ ਮਦਦ ਕਰਾਂਗੇ। ਅਤੇ ਅਜਿਹੀਆਂ ਵੀਡੀਓਜ਼ ਹੋਰ ਦੇਖਣ ਦੇ ਲਈ ਹੁਣੇ ਸਾਡਾ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਦਬਾਉਣਾ ਨਾ ਭੁੱਲਿਓ। ਧੰਨਵਾਦ।